ਭਗਵੰਤ ਮਾਨ ਦਾ ਵਧੀਆ ਲੱਗਿਆ ਜੀ।
ਭਗਵਾਨ।
5-7 ਹਜ਼ਾਰ ਰੁਪਏ ਦਾ ਫਾਇਦਾ ਕਰਦਾ ਬਿੱਲਾਂ ਦਾ, ਮੋਟਰਾਂ ਦਾ ਵੀ ਮਾਫ ਹੋ ਗਿਆ। ਪਹਿਲਾਂ ਬਿੱਲ ਵੀ ਲੈਂਦੇ, ਪਹਿਲਾਂ ਨਾਲੇ ਧੱਕਾ ਚੱਲਦਾ ਸੀ, ਹੁਣ ਧੱਕਾ ਨਹੀਂ ਚੱਲਦਾ ਹੈਗਾ।
ਹੂੰ।
ਕਾਂਗਰਸ ਤਾਂ ਬਸ ਬੇੜੀ ਬੈਠਾ ਪਿਆ, ਹੋਰ ਖਤਮ ਹੀ ਹੋਇਆ ਪਿਆ ਕਾਂਗਰਸ ਦਾ।
ਕਿਉਂ? ਕਾਂਗਰਸ ਤੋਂ ਜ਼ਿਆਦਾ
ਰਾਜਾ ਵੜਿੰਗ ਦਾ ਬਾਹਲਾ ਕੁਛ ਕਹਿੰਦਾ, ਬੜਾ ਕੁਛ ਕਹਿੰਦਾ।
ਹੈ
ਸਮਾਨ ਖਾਦਾ ਹੁੰਦਾ ਤਾ ਜੀ, ਸਮਾਨ ਖਾਦਾ ਹੁੰਦਾ ਕੁਛ ਨਾ ਕੁਛ।
ਹੈ ਸਮਾਨ ਖਤਮ।
ਭਗਵੰਤ ਮਾਨ ਨੇ ਪੰਜਾਬ ਬਚਾਇਆ ਨਹੀਂ ਹੈਗਾ।
ਹੂੰ।
ਜੇ ਹਜੇ ਪੰਜ ਚਾਰ ਕੰਮ ਇਹੋ ਜਿਹੇ ਮੋਟੇ ਹੋਰ ਕਰੂ ਫੇਰ ਕਹਾਂ
ਅੱਛਾ ਜੀ,
ਮੇਰਾ ਨਾਮ ਸਰਜੀਤ ਸਿੰਘ ਹੈ ਜੀ। ਦੇਖੋ, ਵੋਟ ਕਿਸੇ ਨੂੰ ਪਾ ਦਈਏ, ਸਰਕਾਰਾਂ ਵੋਟਾਂ ਲੈ ਕੇ ਕੁਝ ਨਹੀਂ ਕਿਸੇ ਦਾ ਕਰਦੀਆਂ। ਅਕਾਲੀ ਦਲ ਸਾਰੇ ਇੱਕੋ ਹੀ ਨੇ, ਇਹ ਇੱਕੋ ਹੀ ਨੇ ਸਾਰੇ, ਵੋਟਾਂ ਲੈ ਕੇ ਬਸ ਬਾਹਰੇ ਮੁੱਕਰ ਜਾਂਦੇ ਨੇ।
ਸਾਰੇ ਇੱਕੋ ਹੀ। ਅੱਛਾ
ਸਭ ਨੇ ਲੁੱਟੀ ਹੈ, ਲੁੱਟਿਆ ਸਭ ਨੇ।
ਹੈ। ਅੱਛਾ ਸਭ ਨੂੰ।
70 ਸਾਲ ਪਹਿਲਾਂ ਇਹ ਲੁੱਟੀ ਗਏ ਦੋਨੇ, ਹੁਣ ਇਹ ਆ ਗਿਆ ਤੀਜਾ।
ਹੂੰ। ਅੱਛਾ, ਤੀਜਾ ਵੀ ਲੁੱਟਦਾ ਹੈ। ਤੀਜਾ ਵੀ।
ਬੀਜੇਪੀ ਦਾ ਤਾਂ ਬੁਰਾ ਹਾਲ ਹੈ, ਬੀਜੇਪੀ ਨੂੰ ਤਾਂ ਅਸੀਂ ਵੜਨ ਨਹੀਂ ਦਿੰਦੇ ਜਮਾ, ਉਹ ਕਿਵੇਂ ਆ ਜੂਗੀ ਇੱਥੇ?
ਆਪਦਾ ਇੱਥੇ ਕਿਹੜਾ ਬਚਾਊਗਾ ਪੰਜਾਬ ਦਾ? ਤਾਂ ਇਹ ਹਾਲ ਜਿਵੇਂ ਚੱਲੀ ਜਾਂਦਾ ਚੱਲੀ ਜਾਊਗਾ ਇਹ ਤਾਂ। ਲੋੜਾਂ ਤਾਂ ਹੈਗੀਆਂ ਨੇ ਸਾਡੇ ਤੇ, ਜਿਹੜੇ ਅਸੀਂ MSP ਮੰਗਦੇ ਆ ਸਾਡੀ ਫਸਲਾਂ।
ਪਾਰਟੀ ਦਾ ਸਾਰਿਆਂ ਦਾ ਬਈ ਗੁੰਡਾਗਰਦੀ ਆ, ਕੋਈ ਨਹੀਂ ਚੰਗਾ।
ਇਹ ਸਿੱਧੂ ਨੂੰ ਤਾਂ ਹਜੇ ਤੱਕ ਇਨਸਾਫ ਵੀ ਨਹੀਂ ਮਿਲਿਆ।
ਹਾਂ, ਗੋਲਡੀ ਬਰਾੜ ਵਰਗਿਆਂ ਨੂੰ ਇਹ ਪਾਲੀ ਫਿਰਦੇ ਆ।
ਇਨਸਾਫ ਮਿਲਿਆ ਨਹੀਂ ਬਈ ਹੁਣ ਤਾਂ ਯਾਰ।
ਹਾਂ,
ਉਹ ਸਾਡੀ ਸ਼ਾਨ ਸੀ ਸਾਡੇ ਮਾਨਸਾ ਜ਼ਿਲ੍ਹੇ ਦੀ।
ਫਿਰ ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਕਿ ਕਿਹੜੀ ਸਰਕਾਰ ਵਧੀਆ ਕੰਮ ਕਰਦੀ ਹੈ ਤੇ ਹੁਣ ਤੱਕ ਕਿਹੜੀ ਸਰਕਾਰ ਨੇ ਪੰਜਾਬ ਦਾ ਭਲਾ ਕੀਤਾ ਤੇ ਕਿਸ ਨੇ ਪੰਜਾਬ ਨੂੰ ਲੁੱਟਿਆ ਗਾ। ਲੋਕ ਸਭਾ ਚੋਣਾਂ ਆਈਆਂ, ਪ੍ਰਚਾਰ ਤੇਜ਼ੀ ਦੇ ਨਾਲ ਚੱਲ ਰਿਹਾ, ਦਾਅਵੇਦਾਰੀਆਂ ਵੀ ਠੋਕੀਆਂ ਜਾ ਰਹੀਆਂ। ਮਾਨਸਾ ਦੇ ਪਿੰਡ ਕੋਟ ਲੱਲੂ ਖੜੇ ਆ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੋਣਾਂ ਆ ਗਈਆਂ, ਪ੍ਰਚਾਰ ਲੀਡਰ ਆਉਣ ਲੱਗੇ?
ਪ੍ਰਚਾਰ ਲਈ ਹਜੇ ਤਾਂ ਸਾਡੇ ਤਾਂ ਪਹੁੰਚੇ ਨਹੀਂ ਗਏ ਜੀ।
ਪਹੁੰਚੇ ਨੇ? ਕੋਈ ਵੀ ਨਹੀਂ ਪਹੁੰਚਿਆ?
ਨਾ, ਕੋਈ ਨਹੀਂ ਪਹੁੰਚਿਆ।
ਅੱਛਾ, ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਕੰਮ ਤਾਂ ਭਗਵੰਤ ਮਾਨ ਦਾ ਵਧੀਆ ਲੱਗਿਆ ਜੀ।
ਭਗਵੰਤ ਮਾਨ ਕਾ ਤੋਂ?
ਭਗਵੰਤ ਮਾਨ ਆਇਆ 5-7 ਹਜ਼ਾਰ ਰੁਪਏ ਦਾ ਫਾਇਦਾ ਕਰਦਾ ਬਿੱਲਾਂ ਦਾ, ਮੋਟਰਾਂ ਦਾ।
ਹੂੰ।
ਸੁੱਖ ਹੋ ਗਿਆ ਮਾੜਾ ਜਿਹਾ, ਹੋਰ ਕੋਈ ਗੱਲ ਨਹੀਂ।
ਕੱਲੀ ਮੋਟਰਾਂ ਤੇ ਸਰਕਾਰ ਹੈ?
ਬਿੱਲ ਵੀ ਮਾਫ ਹੋ ਗਿਆ ਬਈ, ਬਿੱਲ ਵੀ ਮਾਫ ਹੋ ਗਿਆ। ਪਹਿਲਾਂ ਬਿੱਲ ਵੀ ਲੈਂਦੇ, ਪਹਿਲਾਂ ਨਾਲੇ ਧੱਕਾ ਚੱਲਦਾ ਸੀ, ਹੁਣ ਧੱਕਾ ਨਹੀਂ ਚੱਲਦਾ ਹੈਗਾ।
ਹੂੰ। ਅੱਛਾ, ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ?
ਅਕਾਲੀ ਦਲ ਵੀ ਆਪਦੇ ਥਾਂ ਸਹੀ ਆ।
ਅੱਛਾ, ਸਹੀ ਹੈ, ਠੀਕ ਹੈ।
ਹਾਂ ਜੀ, ਹਾਂ ਜੀ।
ਤੇ ਕਾਂਗਰਸ?
ਕਾਂਗਰਸ ਤਾਂ ਬਸ ਬੇੜੀ ਬੈਠਾ ਪਿਆ, ਹੋਰ ਖਤਮ ਹੀ ਹੋਇਆ ਪਿਆ ਕਾਂਗਰਸ ਦਾ।
ਕਿਉਂ? ਕਾਂਗਰਸ ਤੋਂ ਜ਼ਿਆਦਾ ਅੱਕੇ ਲੱਗਦੇ ਹੋ
ਕਾਂਗਰਸ ਦਾ ਰਹੀ ਨਹੀਂ, ਕੋਈ ਲੀਡਰ ਨਹੀਂ ਰਿਹਾ ਹੈਗਾ।
ਕਿਉਂ?
ਹੋਰ ਮਿਲ ਝੁਲ ਗਏ ਆ, ਗੋਲਡੀ ਹੋ ਗਿਆ ਕੱਲ ਉਧਰ ਭਗਵੰਤ ਮਾਨ ਕਣੀ।
ਅੱਛਾ, ਰਾਜਾ ਵੜਿੰਗ ਕਹਿੰਦਾ ਸਾਡੀ ਤਾਂ ਪਾਰਟੀ ਬਹੁਤ ਮਜ਼ਬੂਤ ਹੈ।
ਰਾਜਾ ਵੜਿੰਗ ਦਾ ਬਾਹਲਾ ਕੁਛ ਕਹਿੰਦਾ, ਬੜਾ ਕੁਛ ਕਹਿੰਦਾ।
ਹੈਂ
ਸਮਾਨ ਖਾਦਾ ਹੁੰਦਾ ਤਾ ਜੀ, ਸਮਾਨ ਖਾਦਾ ਹੁੰਦਾ ਕੁਛ ਨਾ ਕੁਛ।
ਹੈ ਸਮਾਨ ਖਤਮ।
ਹੂੰ।
ਅੱਛਾ, ਮੈਨੂੰ ਐਂ ਦੱਸੋ ਬਈ, ਜੇ ਤੁਸੀਂ ਕਹਿੰਦੇ ਹੋ ਭਗਵੰਤ ਮਾਨ ਨੇ ਪੰਜਾਬ ਬਚਾਇਆ, ਅਕਾਲੀ ਦਲ ਵਾਲੇ ਕਹਿੰਦੇ ਪੰਜਾਬ ਲੁੱਟੇ ਹੀ ਭਗਵੰਤ ਮਾਨ ਨੇ ਹੈ।
ਭਗਵੰਤ ਮਾਨ ਨੇ ਪੰਜਾਬ ਬਚਾਇਆ ਨਹੀਂ ਹੈਗਾ।
ਹੂੰ।
ਜੇ ਹਜੇ ਪੰਜ ਚਾਰ ਕੰਮ ਇਹੋ ਜਿਹੇ ਮੋਟੇ ਹੋਰ ਕਰੂ ਫੇਰ ਕਹਾਂਗੇ।
ਅੱਛਾ, ਵੀ ਲੁੱਟਿਆ ਕਿਹਨੇ ਅਸਲ 'ਚ?
ਹਾਂ, ਉਹਨਾਂ 'ਚ ਇੱਕ ਨਹੀਂ। ਲੁੱਟਿਆ ਤਾਂ ਰਾਜ ਕਰ ਜਿਹੜੇ ਉਹਨਾਂ ਨੇ ਲੁੱਟਿਆ ਜੀ।
ਅੱਛਾ, ਕਿਹੜੀਆਂ ਸਹੂਲਤਾਂ ਵਧੀਆ ਲੱਗਦੀਆਂ ਫਿਰ?
ਸਹੂਲਤਾਂ ਤੁਹਾਨੂੰ ਦੱਸਿਆ ਬਸ, ਆਹ ਧੱਕਾ ਧੱਕਾ ਵੀ ਨਹੀਂ ਚੱਲਦਾ ਹੈਗਾ, ਹੁਣ ਕੰਮ ਹੋ ਜਾਂਦੇ ਆ ਸੌਖੇ।
ਬਿਜਲੀ ਵਾਲੀ। ਅੱਛਾ, ਮੈਨੂੰ ਐਂ ਦੱਸੋ, ਰੁਜ਼ਗਾਰ ਚਾਹੀਦਾ ਕਿ ਮੁਫਤ ਸਹੂਲਤਾਂ ਚਾਹੀਦੀਆਂ?
ਰੁਜ਼ਗਾਰ ਚਾਹੀਦਾ ਹੈਗਾ ਤਾਂ, ਰੁਜ਼ਗਾਰ ਤਾਂ ਮਿਲਦਾ ਨਹੀਂ ਹੈਗਾ ਜੇ ਕੋਈ ਮਰਜ਼ੀ ਆ ਜੇ।
ਹੈ? ਅੱਛਾ, ਫਿਰ ਤਾਂ ਕਰਕੇ ਮੁਫਤ ਲੈਣਾ ਪੈਂਦਾ।
ਮੁਫਤ ਹੀ ਲੈਣਾ ਪੈਂਦਾ ਫਿਰ, ਜਿਹੜਾ ਕੋਈ ਫਾਇਦਾ ਹੋ ਜਾਂਦਾ ਮਾੜਾ ਮੋਟਾ ਉਹੀ ਠੀਕ ਆ।
ਜੇ ਆਪਾਂ ਭਲੇ ਦੀ ਗੱਲ ਕਰੀਏ ਵੀ ਪੰਜਾਬ ਸੋਨੇ ਦੀ ਚਿੜੀ, ਲੱਗਦਾ ਨਹੀਂ ਵੀ ਫੇਰ ਬਣੂਗਾ ਜੇ ਆਪਾਂ ਮੁਫਤ ਸਹੂਲਤਾਂ ਤੋਂ ਹਟ ਜਾਈਏ?
ਮੁਫਤ ਸਹੂਲਤਾਂ ਹਟ ਜਾਂਗੇ, ਕੋਈ ਇਹ ਵੀ ਫਾਇਦਾ ਕਰਨ ਜੀ ਮਾੜਾ ਮੋਟਾ, ਰੁਜ਼ਗਾਰ ਦੇਣ।
ਅੱਛਾ, ਫਿਰ ਰੁਜ਼ਗਾਰ ਦੇਣ। ਅੱਛਾ ਰਜਿੰਦਰ, ਚੋਣਾਂ ਦਾ ਪ੍ਰਚਾਰ ਤਾਂ ਚੱਲ ਪਿਆ, ਤੁਸੀਂ ਹੁਣ ਤੱਕ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਏ ਆ, ਕੋਈ ਵਧੀਆ ਲੱਗਿਆ ਕੰਮ?
ਰਜਿੰਦਰ ਸਿੰਘ।
ਕੰਮ ਤਾਂ ਜੀ ਠੀਕ ਹੈ ਖੈਰ, ਅੱਗੇ ਨਾਲੋਂ ਤਾਂ ਕੁਛ ਫਰਕ ਹੀ ਹੈਗਾ, ਬਿੱਲ ਬੁੱਲ ਨਹੀਂ ਆਉਂਦੇ ਹੈਗੇ।
ਅੱਛਾ।
ਨਹਿਰੀ ਪਾਣੀ ਵਧੀਆ ਆ ਰਿਹਾ ਹੈਗਾ, ਕਿਸਾਨਾਂ ਵਾਸਤੇ ਬਿਜਲੀ ਬਿਜਲੀ ਸਹੀ ਟਾਈਮ ਤੇ ਛੱਡ ਰਹੇ ਨੇਗੇ।
ਭਗਵੰਤ ਮਾਨ ਨੇ ਕਹਿੰਦੇ ਲੁੱਟ ਲਿਆ ਪੰਜਾਬ।
ਹਜੇ ਤਾਂ ਜੀ ਖੈਰ ਦੇਖੋ ਕੀ ਲੁੱਟ ਲਿਆ, ਤਾਂ ਹੁਣ ਸਾਰੇ ਮਤਲਬ 2.5 ਕਿ 3 ਸਾਲ ਹੋਏ ਨੇ ਇਹਨੂੰ ਤਾਂ।
ਹੂੰ।
ਉਦੋਂ ਪਹਿਲਾਂ 70 70 ਸਾਲ ਰਾਜ ਕਰ ਗਏ।
ਕਾਂਗਰਸੀ ਅਕਾਲੀਆਂ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਅਕਾਲੀ ਇਹ ਵੀ ਇਦੋਂ ਪਹਿਲਾਂ ਲੁੱਟੀ, ਉਹਨਾਂ ਨੇ ਵੀ ਕੀ ਕਰਿਆ ਹੈਗਾ।
ਅੱਛਾ, ਤੇ ਭਾਜਪਾ ਦਾ ਹੈਗਾ ਕੋਈ ਸੀਨ ਇੱਥੇ, ਬੀਜੇਪੀ ਦਾ?
ਭਾਜਪਾ ਦਾ ਤਾਂ ਜੀ ਕੋਈ ਸੀਨ ਨਹੀਂ, ਅਸੀਂ ਤਾਂ ਕਿਸਾਨ ਯੂਨੀਅਨ 'ਚ ਜ਼ਿਆਦਾ ਉਹ ਰੱਖਦੇ ਹਾਂ, ਊਂ ਵੋਟਾਂ 'ਚ ਹੈ ਨਹੀਂ ਗੇ ਐਡੇ।
ਹੈ। ਅੱਛਾ, ਕਿਸਾਨੀ ਅੰਦੋਲਨ ਦਾ ਜ਼ਿੰਮੇਵਾਰ ਕਿਹੜੀ ਪਾਰਟੀ ਨੂੰ ਸਮਝਦੇ ਹੋ ਤੁਸੀਂ? ਕਿਹਨੂੰ ਕਿਹਨੂੰ ਹਰਜਾਨਾ ਭੁਗਤਣਾ ਪਊ ਉਹਦਾ?
ਭਾਜਪਾ ਨੂੰ ਭੁਗਤਣਾ ਪਈ, ਹੁਣ ਸੈਂਟਰ 'ਚ ਸਰਕਾਰ ਆ ਬਾਈ ਯਾਰ।
ਅੱਛਾ।
ਉਹੀ ਕਾਨੂੰਨ ਬਣਾ ਰਹੀ ਹੈਗੀ।
ਬਾਬਾ ਜੀ, ਕੀ ਲੱਗਦਾ ਫਿਰ ਚੋਣਾਂ ਆ ਗਈਆਂ ਹੁਣ, ਤੁਸੀਂ ਐਮਪੀ ਐਮਐਲਏ ਤਾਂ ਬਣਾਏ, ਇੰਨੇ ਵਾਰ ਵੋਟਾਂ ਪਾਈਆਂ, ਹੁਣ ਤੱਕ ਕਿਹੜਾ ਵਧੀਆ ਲੱਗਿਆ ਜਿਹਨੇ ਪੰਜਾਬ ਬਚਾਇਆ
ਫੌਜੀ ਸਾਹਿਬ ਕਰਨਗੇ ਗੱਲ। ਸਾਨੂੰ ਤਾਂ ਭਗਵੰਤ ਮਾਨ ਹੀ ਠੀਕ ਲੱਗਾ, ਹੋਰ ਨੂੰ ਤਾਂ ਭਗਵੰਤ ਮਾਨ ਹੀ ਠੀਕ ਲੱਗਾ।
ਹੈ? ਇੰਨੀ ਛੇਤੀ ਕਿਵੇਂ ਵਿਸ਼ਵਾਸ ਹੋ ਗਿਆ?
ਕਰਿਆ ਨੇ, ਬਿਜਲੀ ਆਈ ਜਾਂਦੀ ਹੈ ਸਾਨੂੰ ਖੇਤਾਂ 'ਚ
ਹੂੰ।
ਤੇ ਬਿੱਲ ਮਾਫ ਕਰਤੇ, ਨੌਕਰੀਆਂ
ਤੇ ਫਿਰ ਦੂਜੀਆਂ ਪਾਰਟੀਆਂ ਕਹਿੰਦੇ ਲੁੱਟਿਆ ਭਗਵੰਤ ਮਾਨ ਨੇ ਤਾਂ।
ਉਹਨਾਂ ਨੇ ਲੁੱਟਿਆ, ਪਹਿਲਾਂ ਵਾਲਿਆਂ ਨੇ।
ਹੈ?
ਪਹਿਲਾਂ ਵਾਲਿਆਂ ਨੇ ਲੁੱਟਿਆ ਤਾਂ ਹੌਲੀ ਹੌਲੀ ਲੋਟ ਕਰੀ ਜਾਂਦਾ ਹਜੇ।
ਅੱਛਾ, ਅਕਾਲੀ ਦਲ ਦਾ ਕਿਵੇਂ ਦੇਖਦੇ ਹੋ ਕੰਮ?
ਅਕਾਲੀ ਦਲ ਦਾ ਵੀ ਬਸ ਫੇਲ ਹੀ ਹੈ ਕੰਮ।
ਕਿਉਂ? ਉਹ ਤਾਂ ਰੈਲੀ ਕਰਦੇ ਫਿਰਦੇ, ਕਹਿੰਦੇ ਪੰਜਾਬ ਬਚਾਵਾਂਗੇ।
ਰੈਲੀਆਂ ਤਾਂ ਸਾਰੇ ਹੀ ਕਰੀ ਜਾਂਦੇ ਆ, ਸਾਰੇ ਹੀ ਕਰੀ ਜਾਂਦੇ ਆ, ਰੈਲੀਆਂ ਤਾਂ ਕਰਨੀ ਹੈ ਜਦੋਂ ਪਾਰਟੀ 'ਚ।
ਹੈ? ਅੱਛਾ, ਅਕਾਲੀ ਦਲ ਦੀ ਸਰਕਾਰ ਰਹੀ ਹੈ ਉਹ, ਮਤਲਬ ਜੇ ਆਪਾਂ ਗੱਲ ਕਰਦੇ ਹਾਂ ਸਰਕਾਰਾਂ ਦੀ ਤਾਂ ਉਹ ਕਹਿੰਦੇ ਵੀ ਅਸੀਂ ਪਿੰਡਾਂ 'ਚ ਮੋਟਰਾਂ ਦਿੱਤੀਆਂ, ਲੱਗਦਾ ਨਹੀਂ ਉਹਦੇ ਨਾਲ ਕੋਈ ਫਿਰ ਫਾਇਦਾ ਕੀਤਾ ਸੀ?
ਉਹ ਤਾਂ ਭੁੱਲ ਗਏ ਲੋਕ ਹੁਣ।
ਹੈ ਜੀ, ਭੁੱਲ ਗਏ, ਨਵੀਆਂ ਤੇ ਆ ਗਏ।
ਹੁਣ ਤਾਂ ਤਾਜ਼ਾ ਲਿਫਿਆ ਦੇਖਦੇ ਆ ਹੁਣ ਤਾਂ, ਤਾਜ਼ਾ ਲਿਫਿਆ ਦੇਖਦੇ ਆ।
ਹੈ ਜੀ। ਅੱਛਾ, ਤਾਜ਼ਾ ਲਿਪੇ ਦੇਖਦੇ, ਲਾਰਿਆਂ 'ਚ ਤਾਂ ਨਹੀਂ ਆਉਂਦੇ ਹੁਣ ਲੋਕ?
ਨਾ, ਹੁਣ ਤਾਂ ਸਿਆਣੇ ਹੋ ਗਏ ਖੈਰ।
ਸਿਆਣੇ ਹੋ ਗਏ, ਠੋਕਰਾਂ ਖਾ ਕੇ।
ਹੋਰ ਹੁਣ ਪਤਾ ਲੱਗੀ ਜਾਂਦਾ ਸਾਰਿਆਂ ਨੂੰ, ਆਹ ਸਭ ਮੋਬਾਈਲਾਂ ਨੇ ਸਿਆਣੇ ਕਰਤੇ ਕੁਛ।
ਅੱਛਾ, ਮੋਬਾਈਲਾਂ ਨੇ ਸਿਆਣੇ ਕਰਤੇ।
ਹੂੰ ਹੂੰ।
ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਸਰਜੀਤ।
ਦੇਖੋ, ਵੋਟ ਕਿਸੇ ਨੂੰ ਪਾ ਦਈਏ, ਸਰਕਾਰਾਂ ਵੋਟਾਂ ਲੈ ਕੇ ਕੁਝ ਨਹੀਂ ਕਿਸੇ ਦਾ ਕਰਦੀਆਂ, ਬਸ ਲੁੱਟਦੇ ਨੇ, ਕੁੱਟਦੇ ਨੇ।
ਅੱਛਾ। ਅੱਛਾ।
ਹੁਣ ਸਾਡਾ ਜਿਹੜਾ ਸਾਡੇ ਕਿਸਾਨ ਜਾ ਰਹੇ ਸੀ ਦਿੱਲੀ, ਭਾਜਪਾ ਨੇ ਰਾਹ 'ਚ ਹਰਿਆਣੇ 'ਚ ਨਹੀਂ ਵੜਨ ਦਿੱਤੇ, ਉੱਥੇ ਕੁੱਟ-ਕੁੱਟ ਕੇ ਸਾਡੇ ਕਿੰਨੀ ਤਸ਼ੱਦਦ ਕੀਤੀ ਹੈ, ਗੋਲੀਆਂ ਚਲਾਈਆਂ ਨੇ, ਸਾਡੇ ਟਰੈਕਟਰ, ਸਾਰਾ ਸਮਾਨ ਭੰਨਿਆ ਉੱਥੇ ਖਨੌਰੀ ਬਾਰਡਰ ਤੇ।
ਹੂੰ। ਹੂੰ। ਅੱਛਾ। ਅੱਛਾ, ਠੀਕ ਹੈ।
ਇਹ ਕੌਣ ਜ਼ਿੰਮੇਵਾਰ ਹੈ ਇਹ 'ਚ? ਇਹਦਾ ਕੌਣ ਜ਼ਿੰਮੇਵਾਰ ਹੈ? ਸਾਡਾ ਇੰਨਾ ਸਮਾਨ ਭੰਨਤਾ ਉੱਥੇ, ਸਾਨੂੰ ਦਿੱਲੀ ਨਹੀਂ ਆਉਣਾ ਤਾਂ ਸਾਡੀ ਰਾਜਧਾਨੀ ਹੈ ਉਹ। ਉਹ ਸਾਡੇ ਹੁਣ ਘਰਾਂ 'ਚ ਕਿਵੇਂ ਵੜਨਗੇ ਆ ਕੇ? ਵੋਟਾਂ ਮੰਗਣ ਆ ਜਾਣਗੇ ਉਹ? ਅਸੀਂ ਨਹੀਂ ਵੜਨ ਦਿੰਦੇ ਪਿੰਡਾਂ 'ਚ ਉਹਨਾਂ ਨੂੰ।
ਅੱਛਾ, ਅਕਾਲੀ ਦਲ ਜੀ?
ਅਕਾਲੀ ਦਲ ਸਾਰੇ ਇੱਕੋ ਹੀ ਨੇ, ਇਹ ਇੱਕੋ ਹੀ ਨੇ ਸਾਰੇ, ਵੋਟਾਂ ਲੈ ਕੇ ਬਸ ਬਾਹਰੇ ਮੁੱਕਰ ਜਾਂਦੇ ਨੇ।
ਸਾਰੇ ਇੱਕੋ ਜਿਹੇ। ਅੱਛਾ, ਫਿਰ ਭਰੋਸਾ ਕੀਤੇ ਕੀਤਾ ਜਾਏ, ਵੋਟ ਤਾਂ ਪਾਉਣੀ ਪੈਂਦੀ ਹੈ, ਮਜਬੂਰੀ ਇਹ ਹੈ।
ਹਾਂ, ਮਜਬੂਰੀ ਤਾਂ ਹੈ, ਹੁਣ ਭਰੋਸਾ ਕੀ ਕਰੀਏ ਕਿਸੇ ਤੇ?
ਹੂੰ।
ਇਹਨਾਂ ਨੇ ਵੋਟਾਂ ਲੈ ਕੇ ਜਦੋਂ ਗੱਦੀ ਤੇ ਬਹਿ ਜਾਂਦੇ ਨੇ, ਪਰ ਲੁੱਟਦੇ ਨੇ ਤੇ ਕੁੱਟਦੇ ਨੇ।
ਹੂੰ। ਕਿਵੇਂ ਸਿਆਣੇ ਹੋਣਗੇ ਲੋਕਾਂ?
ਲੋਕ ਤਾਂ ਹੁਣ ਜੇ ਖੜੇ ਹੋਣਗੇ, ਜਥੇਬੰਦੀਆਂ ਬਣਾਉਣਗੇ, ਫੇਰ ਹੀ ਕੰਮ ਚੱਲੂਗਾ, ਡਾਂਗ ਨਾਲ ਕੰਮ ਚਲਾਵਾਂਗੇ।
ਹੂੰ। ਅੱਛਾ, ਫੇਰ ਅੱਛਾ, ਡਾਂਗ ਨਾਲ ਚੱਲੂਗਾ।
ਹਾਂ।
ਅੱਛਾ, ਜੇ ਆਪਾਂ ਚਲੋ ਸੁਭਾਵਿਕ ਤੌਰ ਤੇ ਗੱਲ ਇਹ ਹੁੰਦੀ ਹੈ ਵੀ ਹੁਣ ਤੱਕ ਇੰਨੀਆਂ ਪਾਰਟੀਆਂ ਨੇ ਕੰਮ ਕੀਤਾ, ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਭਲੇ ਦੀ ਗੱਲ, ਤਾਂ ਕਿਸੇ ਪਾਰਟੀ ਨੇ ਪੰਜਾਬ ਨੂੰ ਬਣਾਇਆ ਸੋਨੇ ਦੀ ਚਿੜੀ ਹੁਣ ਤਾਈਂ?
ਨਾ, ਸਭ ਨੇ ਲੁੱਟੀ ਹੈ, ਲੁੱਟਿਆ ਸਭ ਨੇ।
ਹੈ?
70 ਸਾਲ ਪਹਿਲਾਂ ਇਹ ਲੁੱਟੀ ਗਏ ਦੋਨੇ, ਹੁਣ ਇਹ ਆ ਗਿਆ ਤੀਜਾ, ਦੂਜਾ ਵੀ ਲੁੱਟਣ 'ਚ ਹੀ ਹੈ।
ਅੱਛਾ, ਸਾਹਮਣੇ ਹੂੰ। ਅੱਛਾ, ਤੀਜਾ ਵੀ ਲੁੱਟਦਾ ਹੈ।
ਕੁਛ ਕੀਤਾ ਅਜੇ ਤੱਕ ਕਿਸੇ ਨੇ?
ਹੂੰ।
ਕੁਛ ਨਹੀਂ ਕੀਤਾ।
ਲੋਕਾਂ ਦਾ ਬਦਲਾਅ ਰਾਸ ਨਹੀਂ ਆਇਆ ਫਿਰ?
ਨਹੀਂ ਆਇਆ ਰਾਸ, ਨਹੀਂ ਆਇਆ ਰਾਸ।
ਹੈ? ਅੱਛਾ, ਫਿਰ ਹੁਣ ਕਿਹਦਾ ਬਦਲਾਅ ਲਿਆਉਣਗੇ? ਹੁਣ ਤਾਂ ਫਿਰ ਪਿੱਛੇ ਬੀਜੇਪੀ ਬਚੀ।
ਬੀਜੇਪੀ ਦਾ ਤਾਂ ਬੁਰਾ ਹਾਲ ਹੈ, ਬੀਜੇਪੀ ਨੂੰ ਤਾਂ ਅਸੀਂ ਵੜਨ ਨਹੀਂ ਦਿੰਦੇ ਜਮਾ। ਉਹ ਕਿਵੇਂ ਆਜੂਗੀ ਇੱਥੇ? ਅਸੀਂ ਤਾਂ ਨਹੀਂ ਪਿੰਡਾਂ 'ਚ ਵੜਨ ਦਿੰਦੇ, ਪਰਾਂ ਕੁਛ ਹੋ ਜੇ।
ਹਾਂ।
ਹਾਂਜੀ।
ਬਹੁਤ ਕਿਸਾਨਾਂ ਦੀ ਕਾਤਲ ਪਾਰਟੀ ਆ ਬੀਜੇਪੀ ਦਾ।
ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ ਫਿਰ? ਪ੍ਰਚਾਰ ਤਾਂ ਚੱਲ ਪਿਆ, ਲੀਡਰ ਆ ਰਹੇ ਆ, ਦਾਅਵੇ ਵੀ ਕਰ ਰਹੇ ਆ ਵੀ ਅਸੀਂ ਪੰਜਾਬ ਬਚਾਵਾਂਗੇ।
ਪੰਜਾਬ ਦਾ ਇੱਥੇ ਕਿਹੜਾ ਬਚਾਊਗਾ? ਪੰਜਾਬ ਦਾ ਤਾਂ ਇਹ ਹਾਲ ਜਿਵੇਂ ਚੱਲੀ ਜਾਂਦਾ ਚੱਲੀ ਜਾਊਗਾ, ਇਹ ਤਾਂ ਹਾਲ ਆ।
ਹੈ ਕਿੰਨੇ ਬਾਲੇ ਔਖੇ ਲੱਗਦੇ ਹੋ?
ਇਹ ਤਾਂ ਚੱਲਦੇ ਹੈ।
ਬਾਲੇ ਔਖੇ ਲੱਗਦੇ ਹੋ?
ਔਖੇ ਤਾਂ ਕਰੇ ਨਾਲ ਇਹਦਾ, ਅਸੀਂ ਤਾਂ ਜਿਹੜੇ ਲੋੜ ਤੇ ਚੱਲਦੇ ਸੀ ਤਾਂ ਆਪਣੇ ਡੰਡੇ ਤੇ ਝੰਡੇ ਨਾਲ ਆ।
ਅੱਛਾ।
ਹਾਂ, ਸਾਡਾ ਤਾਂ ਇਹੀ ਲੋੜ ਹੈ।
ਅਕਾਲੀ ਦਲ?
ਨਾ, ਕਿਸੇ ਨੂੰ ਨਹੀਂ ਅਸੀਂ ਤਾਂ ਬਖਸ਼ਦੇ, ਕਿਸੇ ਨੂੰ ਨਹੀਂ।
ਕਾਂਗਰਸ ਨੂੰ ਵੀ? ਅੱਛਾ, ਸਾਰਿਆਂ ਮਗਰ ਪਾਉਂਗੇ?
ਹਾਂ, ਸਾਰਿਆਂ ਮਗਰ ਪਵਾਂਗੇ ਬਾਈ।
ਅੱਛਾ, ਤੁਸੀਂ ਤਾਂ ਕਿਸਾਨ ਯੂਨੀਅਨ ਚੋਂ, ਅਸਲ ਲੋੜਾਂ ਕੀ ਨੇ ਪਿੰਡਾਂ ਦੇ ਲੋਕਾਂ ਦੀਆਂ, ਕਿਸਾਨਾਂ ਦੀਆਂ?
ਲੋੜਾਂ ਤਾਂ ਹੈਗੀਆਂ ਨੇ ਸਾਡੇ ਤਾਂ, ਜਿਹੜੇ ਅਸੀਂ ਐਮਐਸਸੀ ਮੰਗਦੇ ਆ ਸਾਡੀ ਫਸਲਾਂ ਤੇ, ਉਹ ਸਾਨੂੰ ਦੇ ਨਹੀਂ ਰਹੇ।
ਹੂੰ
ਸਾਡੇ ਕਿਸਾਨ ਜਾਂਦੇ ਸੀ ਦਿੱਲੀ ਨੂੰ, ਉਹ ਸਾਡੇ ਪੰਜਾਬ ਦੀ ਘੇਰ ਕੇ ਹਰਿਆਣੇ ਦੀ ਸਰਕਾਰ ਨੇ ਵਹਾ ਲਏ, ਤੇ ਉਹਨਾਂ ਦਾ ਕਸੂਰ ਕੋਈ ਦੇਖ ਕੇ ਸਾਡਾ ਸੁਖਕਰਨ ਜਵਾਕ ਮਾਰਤਾ ਇਹਨਾਂ ਨੇ ਗੋਲੀਆਂ ਮਾਰ ਕੇ, ਉਹਦਾ ਕਸੂਰ ਕੀ ਸੀ ਵੀ?
ਹੂੰ ਹੂੰ
ਸਾਡਾ ਸਪਸ਼ਟ ਕਰਨ ਦਾ ਕਹਿੰਦਾ ਸਾਡਾ ਅਧਿਕਾਰ ਹੈ,
ਇਹ ਦੇਖੋ
ਹਾਂਜੀ, ਕੀ
ਸਾਡੀ ਦਿੱਲੀ ਹੈ।
ਜੀ, ਖੇਤੀ ਨੀਤੀ ਠੀਕ ਬਣੇ ਕਿਸਾਨ ਵਾਸਤੇ, ਕਰਜ਼ਿਆਂ ਤੇ ਲਖੀਰਾਂ ਵੱਜਣ।
ਹੂੰ
ਕਿਉਂ ਕਰਜ਼ੇ ਸਰਕਾਰਾਂ ਦੇ ਵਜ੍ਹਾ ਨਾਲ ਹੀ ਕਰਜ਼ੇ ਚੜੇ ਲੋਕਾਂ ਤੇ, ਕਿਉਂ ਮੁੱਲ ਫਸਲਾਂ ਦੇ ਮੁੱਲ ਸਹੀ ਦਿੱਤੇ ਨਹੀਂ, ਖਰਚੇ ਲਾਗਤ ਖਰਚੇ ਵਧੀ ਗਏ।
ਬਿਲਕੁਲ। ਹੂੰ ਅੱਛਾ
ਇਹ ਜੇ ਖੇਤੀ ਨੀਤੀ ਸਹੀ ਬਣੂ ਤਾਂ ਕਿਸਾਨ ਬਚੂਗਾ, ਨਹੀਂ ਤਾਂ ਬਚਦਾ ਨਹੀਂ।
ਬਾਈ, ਕੀ ਕਹਿਣਾ ਤੁਹਾਡਾ?
ਇਹੀ ਬਈ ਮੇਰਾ ਕਹਿਣਾ ਹੈ ਵੀ ਜੇ ਕਿਸਾਨਾਂ ਨੂੰ ਸਾਰਾ ਕੁਝ ਦੇਣ ਤਾਂ ਤਾਂ ਕਿਸਾਨ ਬਚ ਜੂ, ਜੇ ਕਿਸਾਨਾਂ ਨੂੰ ਕੁਛ ਨਾ ਦਿੱਤਾ ਕਿਸਾਨ ਨੂੰ ਤਾਂ ਇਹ ਮਾਰਨ ਨੂੰ ਫਿਰਦੇ ਅਸਲ।
ਹੂੰ ਕਿਹੜੀ ਪਾਰਟੀ?
ਆ ਭਾਜਪਾ।
ਭਾਜਪਾ।
ਹਾਂ,
ਤੇ ਨਹੀਂ ਹੁਣ ਤੱਕ ਕੰਮ ਕਿਹੜੀ ਦਾ ਵਧੀਆ ਲੱਗਿਆ ਪਾਰਟੀ ਦਾ?
ਪਾਰਟੀ ਦਾ ਸਾਰਿਆਂ ਦਾ ਬਈ ਗੁੰਡਾਗਰਦੀ ਆ।
ਕਿਵੇਂ?
ਆਹ ਸਿੱਧੂ ਮੂਸੇਵਾਲਾ ਮਾੜਾ ਜਿਹਾ ਮੂਹਰੇ ਹੁੰਦਾ ਸੀ, ਇਹ ਮਰਵਾਤਾ, ਉਹ ਜਿਹੜਾ ਦਿੱਲੀ ਮਾਰਿਆ ਉਹ ਮਰਵਾਤਾ।
ਹੂੰ ਹੂੰ ਦੀਪ ਸਿੱਧੂ।
ਇਹਦਾ ਹਾਂ, ਇਹ ਆ ਸੰਦੀਪ ਅੰਬੀਆਂ ਮਰਵਾਤਾ।
ਹੂੰ ਹੂੰ
ਇਹ ਤਾਂ ਲੋਕਾਂ ਨੂੰ ਮਰਵਾਉਣ ਤੇ ਆ, ਕੋਈ ਨਹੀਂ ਚੰਗਾ।
ਅੱਛਾ, ਇਹ ਸਿੱਧੂ ਨੂੰ ਤਾਂ ਹਜੇ ਤੱਕ ਇਨਸਾਫ ਵੀ ਨਹੀਂ ਮਿਲਿਆ।
ਹਾਂ, ਗੋਲਡੀ ਬਰਾੜ ਵਰਗਿਆਂ ਨੂੰ ਇਹ ਪਾਲੀ ਫਿਰਦੇ ਆ।
ਓਕੇ,
ਉਹ ਦੂਜਾ ਗੈਂਗਸਟਰ ਜਾਂ ਸਾਰਾ ਉਹਨਾਂ ਨੂੰ ਪਾਲੀ ਫਿਰਦੇ ਆ, ਇਹ ਤਾਂ ਪਾਲਦੇ ਨੇ।
ਗੈਂਗਸਟਰਾਂ ਨੂੰ ਪਾਲਦੇ ਆ।
ਹਾਂ, ਇਹ ਤਾਂ ਐਂ ਕਹਿੰਦੇ ਵੀ ਲੋਕਾਂ ਨੂੰ ਪੰਜਾਬ ਨੂੰ ਉਜਾੜੀਏ ਤੇ ਫੈਕਟਰੀਆਂ ਲਾਈਏ ਇਹਨੇ।
ਜੇ ਸਿੱਧੂ ਹੁੰਦਾ ਤਾਂ ਬਹੁਤ ਕੁਝ ਕਰ ਦੇਣਾ ਸੀ, ਹਨਾ?
ਹਾਂ, ਹੁਣ ਤਾਂ ਬਹੁਤ ਕੁਝ ਸੋਚਿਆ ਸੀ ਬਈ, ਬਹੁਤ ਕੁਝ ਸੋਚਿਆ ਸੀ ਮਾਨਸਾ ਵਾਸਤੇ ਉਹ ਬੰਦੇ ਨੇ।
ਹੈਂ, ਲੋਕ ਗੱਲਾਂ 'ਚ ਆ ਗਏ।
ਹਾਂ, ਗੱਲਾਂ 'ਚ ਆ ਗਏ, ਇੱਕ ਐਂ ਹੋ ਗਿਆ ਵੀ ਬਦਲਾਅ ਆ ਜੇ।
ਹਾਂ, ਆਇਆ ਫਿਰ ਬਦਲਾ?
ਨਾ ਬਈ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਹਨਾ? ਲੋਕਾਂ ਨੂੰ ਕਿਤੇ ਨਾ ਕਿਤੇ ਤੰਗ ਹੀ ਕੀਤਾ।
ਸਾਰੇ ਕਿਤੇ ਤੰਗੀ ਬਈ। ਹੁਣ ਆਹ ਦਿੱਲੀ ਕਿੰਨੇ ਕਟਵਾਇਆ ਇਹ ਸਾਰੇ।
ਹੂੰ
ਇਹ ਕਹਿੰਦਾ ਸੀ ਧਰਨੇ ਨਹੀਂ ਲੱਗਣ ਦਿੰਦਾ, ਥਾਂ ਥਾਂ ਧਰਨੇ ਲੱਗਦੇ ਨੇ।
ਬਿਲਕੁਲ। ਹਾਂ, ਧਰਨਾ ਦਿਖਦਾ ਨਹੀਂ ਕਿਤੇ, ਰੌਲਾ ਇਹ ਹੈ ਚੈਨਲਾਂ ਤੇ।
ਹੁਣ ਜੇ ਕੋਈ ਦੇਖਦਾ ਕਿਉਂ ਨਹੀਂ ਬਈ? ਆ ਹੁਣ ਐ ਨਹੀਂ ਪਤਾ ਹੁਣ ਫੋਨ ਆ ਜੇ ਇਹਨਾਂ ਨੂੰ, ਹੁਣ ਜਾਣਾ ਪਏ ਜੇ।
ਬਿਲਕੁਲ।
ਹੁਣ ਜੇ ਕੋਈ ਨੌਕਰੀ ਭਾਲਦਾ ਉਹਦੇ ਗਿੱਟੇ ਕੁੱਟਦੇ ਨੇ।
ਹੂੰ
ਹੈ ਇਹ ਠੀਕ ਆ।
ਤਾਂ ਤੁਸੀਂ ਵੀ ਸੁਣਿਆ ਪਿੰਡ ਕੋਟ ਲੱਲੂ ਦੇ ਲੋਕ ਨੇ ਕਹਿੰਦੇ ਕੀ ਨੇ, ਕੀ ਸੁਣਿਆ ਉਹ ਤੁਹਾਡੇ ਸਾਹਮਣੇ ਆ, ਆਪਣੀ ਰਾਏ ਕਮੈਂਟਾਂ 'ਚ ਸਾਂਝੀ ਕਰਿਓ ਦੋਸਤੋ। ਲੋਕ ਸਭਾ ਚੋਣਾਂ, ਲੋਕਾਂ ਤੋਂ ਵਿਚਾਰ ਲਏ ਨੇ। ਜਿਹੜੇ ਲੋਕ ਨੇ ਜਦੋਂ ਸੱਥਾਂ ਦੇ ਵਿੱਚ ਬੈਠਦੇ ਨੇ, ਇੱਥੇ ਹੀ ਚਰਚਾਵਾਂ ਹੁੰਦੀਆਂ, ਇੱਥੋਂ ਹੀ ਸਰਕਾਰਾਂ ਬਣਦੀਆਂ, ਕਿਉਂਕਿ ਜਦੋਂ ਵੀ ਕੋਈ ਗੱਲ ਛਿੜਦੀ ਆ, ਬਾਈ ਨੇ ਕੁਝ ਕਹਿਣਾ, ਆਜੋ ਗੱਲ।
ਐਂ ਕਹਿੰਦੇ ਅਸੀਂ ਤਾਂ ਜੀ ਵੀ ਪੰਜ ਚਾਰ ਕੰਮ ਜਿਵੇਂ ਬਿੱਲ ਦਾ ਕੰਮ ਕਰਿਆ ਭਗਵੰਤ ਮਾਨ ਨੇ, ਪੰਜ ਚਾਰ ਕੰਮ ਮੋਟੇ ਹੋਰ ਕਰੇ, ਫਿਰ ਸਲੂਟ ਮਾਰਾਂਗੇ ਅਸੀਂ।
ਹੂੰ ਓਕੇ।
ਹਾਂ।
ਅੱਛਾ ਬਾਈ, ਉਹ ਬਾਈ ਨੇ ਕਿਹਾ ਵੀ ਸਿੱਧੂ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ ਹੈ।
ਇਨਸਾਫ ਮਿਲਿਆ ਨਹੀਂ ਬਾਈ ਹੁਣ ਤਾਂ ਯਾਰ, ਉਹ ਸਾਡੀ ਸ਼ਾਨ ਸੀ ਸਾਡੇ ਮਾਨਸਾ ਜ਼ਿਲ੍ਹੇ ਦੀ।
ਫਿਰ ਆਪਾਂ ਕਿਵੇਂ ਕਹਿ ਰਹੇ ਹਾਂ ਵੀ ਸਹੀ ਹੈ ਕੰਮ?
ਉਹ ਤਾਂ ਯਾਰ ਹੁਣ ਕੀ ਕਹਿ ਸਕਦੇ ਆ, ਉਹ ਤਾਂ ਆਪਾਂ ਇੰਨਾ ਉਹ ਨਹੀਂ ਹੈਗਾ। ਇਨਸਾਫ ਮਿਲਣਾ ਚਾਹੀਦਾ ਊਂ ਜਿਹੜੀ ਗੱਲ ਆ।
ਲੱਗਦਾ ਨਹੀਂ ਵੀ ਉਹ ਲੱਗਦਾ ਨਹੀਂ ਵੀ ਉਹ ਕਲਾਕਾਰ ਗਲਤ ਮਾਰਿਆ ਗਿਆ ਜਿਹੜੇ?
ਗਲਤ ਤਾਂ ਮਾਰਿਆ ਗਿਆ ਸੀ ਤਾਂ ਗੈਂਗਸਟਰ ਨੂੰ ਕਹਿੰਦਾ ਮੈਂ ਤਾਂ, ਮੇਰੇ ਨਾਲ ਦੇਖੋ ਜੀ ਨਹੀਂ ਦੇਖਣਾ, ਮੇਰੇ ਨਾਲ ਪਾਓ ਟਾਈਮ।
ਹੂੰ ਗੈਂਗਸਟਰਾਂ ਨੂੰ।
ਹਾਂ, ਗੋਲਡੀ ਬਰਾੜ ਕੋਈ ਮਰਜ਼ੀ ਹੈ, ਮੇਰੇ ਨਾਲ ਟਾਈਮ ਪਾਓ ਕਦੋਂ ਮਰਜ਼ੀ, ਵਿਹਲਾ ਤਾੜੀਆਂ ਮਾਰਦਾ।
ਤਾਂ ਬਾਈ ਸਿੱਧੂ ਮੂਸੇਵਾਲੇ ਦਾ ਜਾਣ ਦਾ ਜਿਹੜਾ ਕਿਤੇ ਨਾ ਕਿਤੇ ਰੋਸ ਵੀ ਹੈ ਲੋਕਾਂ ਦੇ ਵਿੱਚ। ਪਿੰਡ ਕੋਟ ਲੱਲੂ ਦੇ ਲੋਕਾਂ ਦਾ ਕਹਿਣਾ ਵੀ ਸਿੱਧੂ ਮੂਸੇਵਾਲਾ ਇਸ ਸਰਕਾਰ ਨੇ ਮਰਵਾਇਆ, ਪਰ ਦੂਸਰੇ ਪਾਸੇ ਇਹ ਸਰਕਾਰ ਦੇ ਕੰਮ ਵੀ ਗਿਣਦੇ ਨੇ, ਦੂਸਰੇ ਪਾਸੇ ਲੋਕ ਕਹਿੰਦੇ ਨੇ ਵੀ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ। ਸਾਰੇ ਵਿਚਾਰ ਵੱਖੋ ਵੱਖਰੇ ਹੁੰਦੇ ਆ, ਉਹ ਤੁਹਾਡੇ ਸਾਹਮਣੇ ਰੱਖੇ। ਆਪਣੀ ਰਾਏ ਵੀ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਨਵੀਂ ਸਾਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।